ਪਾਤਸ਼ਾਹ ਦਾ ਇਸ ਧਰਤੀ ਦੇ ਉੱਤੇ ਚੱਲਿਆ ਹੋਇਆ ਇੱਕ ਇੱਕ ਕਦਮ ਬੜੇ ਚੋਜਾਂ ਨਾਲ ਭਰਪੂਰ ਹੈ। ਕਰਿਸ਼ਮੇ, ਕਰਾਮਾਤਾਂ, ਮਿਹਰਾਂ, ਬਖਸ਼ਿਸ਼ਾਂ ਹਨ ਇਸ ਧਰਤੀ ਦੇ ਉੱਤੇ। ਕੱਲ੍ਹ ਆਪਾਂ ਵਿਚਾਰ ਰਹੇ ਸੀ ਕਿ ਇੱਕ ਪਾਸੇ ਗੁਲਾਬਾ ਕਹਿ ਰਿਹਾ, ਮਹਾਰਾਜ ਮੇਰੇ ਘਰ ਵਿੱਚੋਂ ਤੁਸੀਂ ਛੇਤੀ ਚਲੇ ਜਾਓ। ਦੇਖੋ ਸੁਰਤ ਕੈਸੀ ਹੈ, ਘਬਰਾਹਟ ਹੈ ਅੰਦਰ। ਔਰ ਕਹਿੰਦਾ, ਮਹਾਰਾਜ ਮੈਨੂੰ ਡਰ ਵੀ ਲੱਗਦਾ ਹੈ, ਮੇਰੇ ਮਨ ਵਿੱਚ ਪ੍ਰੇਮ ਵੀ ਹੈ ਤੁਹਾਡਾ, ਮੈਂ ਆਪਣੀ ਵੀ ਸਲਾਮਤੀ ਚਾਹੁੰਦਾ, ਤੁਹਾਡੀ ਵੀ, ਤੁਸੀਂ ਚਲੇ ਜਾਓ ਛੇਤੀ, ਫੌਜ ਤੁਹਾਡੀ ਭਾਲ ਕਰ ਰਹੀ ਹੈ। ਔਰ ਨਬੀ ਖਾਂ ਵੀ, ਗਨੀ ਖਾਂ ਵੀ ਉੱਥੇ ਖੜੇ ਨੇ। ਉਹ ਕਹਿੰਦੇ, ਮਹਾਰਾਜ ਸਾਡੇ ਘਰ ਵਿੱਚ ਚਰਨ ਪਾਓ, ਆਓ ਉੱਥੇ ਰਹੋ। ਦੋਵੇਂ ਸੁਰਤੀਆਂ ਹਨ। ਉਹ ਕਹਿ ਰਹੇ ਨੇ, ਮਹਾਰਾਜ ਸਾਡੇ ਘਰ ਵਿੱਚ ਚਰਨ ਪਾਓ, ਸਾਡੇ ਤੇ ਮਿਹਰਾਂ ਕਰੋ। ਔਰ ਸਤਿਗੁਰੂ ਨਾਲ ਦੇ ਤ੍ਰੈ ਸਿੰਘਾਂ ਸਮੇਤ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਨਬੀ ਖਾਂ, ਗਨੀ ਖਾਂ ਦੇ ਗ੍ਰਹਿ ਵਿੱਚ ਚਰਨ ਪਾਉਂਦੇ ਨੇ। ਇੱਕ ਪਾਸੇ ਤਿੰਨਾਂ ਸਿੰਘਾਂ ਲਈ ਆਸਣ ਲੱਗ ਜਾਂਦਾ, ਇੱਕ ਪਾਸੇ ਕਲਗੀਧਰ ਪਾਤਸ਼ਾਹ ਵਾਸਤੇ। ਅਗਲਾ ਦਿਨ ਚੜ੍ਹਦਾ ਹੈ, ਅੱਜ ਦਾ ਹੀ ਸ਼ਾਇਦ ਉਹ ਦਿਨ ਹੋਏਗਾ। ਔਰ ਸਾਧ ਸੰਗਤ ਜੀ, ਮਾਤਾ ਗੁਰਦੇਈ, ਜਿਹਨੇ ਸਤਿਗੁਰਾਂ ਨੂੰ ਕੱਪੜੇ ਦਾ ਥਾਨ ਭੇਟਾ ਕੀਤਾ ਸੀ ਤੇ ਸਤਿਗੁਰਾਂ ਨੇ ਕਿਹਾ ਸੀ, ਰੱਖ ਲੈ ਸਾਡੀ ਅਮਾਨਤ, ਸਮਾਂ ਆਏਗਾ ਤੇਰੇ ਕੋਲੋਂ ਲਵਾਂਗੇ। ਉਹ ਕੱਪੜਾ ਵੀ ਰੰਗਿਆ ਜਾ ਚੁੱਕਾ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਦੇ ਤ੍ਰੈ ਸਿੰਘ, ਨਬੀ ਖਾਂ, ਗਨੀ ਖਾਂ, ਨੀਲੇ ਵਸਤਰ ਪਾਏ ਹੋਏ ਨੇ। ਔਰ ਦਰਸ਼ਨ ਕਰੋ ਦਸ਼ਮੇਸ਼ ਪਿਤਾ ਦੇ, ਕਲਗੀਧਰ ਸੁਆਮੀ ਜੀ ਦੇ ਕੇਸ ਪਿੱਛੇ ਨੂੰ ਪਲਮ ਰਹੇ ਨੇ। ਬੜੇ ਨਾਮ ਮੇਰੇ ਪਾਤਸ਼ਾਹ ਦੇ, ਬਾਜਾਂ ਵਾਲੇ, ਤਾਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਨੀਲੇ ਦੇ ਸ਼ਾਹ ਅਸਵਾਰ। ਪਰ ਅੱਜ ਜਿਹੜਾ ਰੂਪ ਹੈ, ਆਪ ਜੀ ਨੂੰ ਉੱਚ ਦੇ ਪੀਰ ਕਿਹਾ ਜਾ ਰਿਹਾ ਹੈ। ਉੱਚ ਸ਼ਰੀਫ ਦੇ ਪੀਰ, ਬੜੇ ਮਸ਼ਹੂਰ, ਉੱਚੀ ਸੁਰਤ ਵਾਲੇ, ਉਹ ਅਕਸਰ ਹੀ ਏਦਾਂ ਭਰਮਣ ਕਰਨ ਆਇਆ ਕਰਦੇ ਸੀ।
ਅੱਜ ਕਲਗੀਧਰ ਪਾਤਸ਼ਾਹ ਦਾ ਇਹ ਸੁੰਦਰ ਰੂਪ ਹੈ ਔਰ ਆਪ ਜੀ ਇੱਕ ਪਲੰਗ ਦੇ ਉੱਤੇ ਬਿਰਾਜਮਾਨ ਹਨ। ਉਸ ਪਲੰਗ ਨੂੰ ਅਗਲੇ ਪਾਸਿਓਂ ਨਬੀ ਖਾਂ ਗਨੀ ਖਾਂ ਨੇ ਉਠਾਇਆ ਹੋਇਆ ਹੈ। ਪਿਛਲੇ ਪਾਸੇ ਮਾਨ ਸਿੰਘ ਜੀ, ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਦੇ ਹੱਥ ਵਿੱਚ ਮੋਰ ਪੰਖ ਦਾ ਚੌਰ ਫੜਿਆ, ਜਿਹੜਾ ਚੌਰ ਝੁਲਾ ਰਹੇ ਨੇ। ਕੋਈ ਪੁੱਛਦਾ, ਉੱਚ ਦੇ ਪੀਰ, ਉੱਚ ਦੇ ਪੀਰ, ਉੱਚ ਦੇ ਪੀਰ। ਸਾਧ ਸੰਗਤ ਜੀ, ਅਜੇ ਜਗਤ ਦੀ ਸੁਰਤ ਉਸ ਪਾਸੇ ਜਾਂਦੀ ਨਹੀਂ। ਕਈਆਂ ਨੂੰ ਇੰਜ ਲੱਗਦਾ ਹੈ ਬਈ ਇਹ ਕੀ ਸ਼ਬਦ ਹੋਏ, ਪਰ ਸਾਧ ਸੰਗਤ ਜੀ, ਗੁਰੂ ਐਡੀ ਵੱਡੀ ਬਖਸ਼ਿਸ਼ ਹੈ ਇਸ ਧਰਤੀ ਦੇ ਉੱਤੇ ਕਿ ਗੁਰੂ ਜੀ ਦੇ ਅੰਦਰ ਖੰਡਾਂ ਬ੍ਰਹਮੰਡਾਂ ਦੀ ਰੂਹਾਨੀਅਤ ਸਮਾਈ ਹੁੰਦੀ ਹੈ। ਜਿਵੇਂ ਧਰਤੀ ਦੇ ਉੱਤੇ ਕਿਤੇ ਵੀ ਪਾਣੀ ਦੀ ਬੂੰਦ ਪਈ, ਉਹ ਸਮੁੰਦਰ ਦਾ ਹੀ ਹਿੱਸਾ ਹੁੰਦੀ ਹੈ। ਇਸੇ ਤਰ੍ਹਾਂ ਨਾਲ ਰੂਹਾਨੀਅਤ ਹੈ ਜਿਹੜੀ, ਬੰਦਗੀ ਹੈ ਜਿਹੜੀ, ਸਾਧ ਸੰਗਤ, ਕਿਤੇ ਵੀ ਉਹ ਕਿਣਕਾ ਪਿਆ ਹੈ, ਉਹ ਗੁਰੂ ਤੋਂ ਬਾਹਰ ਨਹੀਂ ਹੁੰਦਾ ਹੈ। ਅਜੇ ਸੁਰਤ ਉੱਥੇ ਜਾ ਨਹੀਂ ਰਹੀ ਮਨੁੱਖ ਦੀ। ਅਗਰ ਆਪ ਜੀ ਕਲਗੀਧਰ ਪਾਤਸ਼ਾਹ ਦੇ ਬਚਪਨ ਦੇ ਚੋਜ ਦੇਖੋਗੇ, ਉਹਦੇ ਵਿੱਚੋਂ ਵੀ ਇਹ ਦਰਸ਼ਨ ਹੋ ਜਾਣਗੇ। ਪੰਡਤ ਸ਼ਿਵ ਦੱਤ ਨੇ ਜਦੋਂ ਕਦੇ ਕ੍ਰਿਸ਼ਨ ਜੀ ਦੀ ਮੂਰਤੀ ਦੇ ਦਰਸ਼ਨ ਚਾਹੇ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੇ ਵਿੱਚੋਂ ਉਹਨੂੰ ਉਹ ਵਾਲੇ ਝਲਕਾਰੇ ਵੀ ਮਿਲੇ। ਕਦੇ ਉਹਨੇ ਰਾਮ ਦੇ ਦਰਸ਼ਨ ਚਾਹੇ, ਉਹ ਵਾਲੇ ਝਲਕਾਰੇ ਵੀ ਮਿਲੇ। ਕਦੇ ਉਸਨੇ ਬੁੱਧ ਦੀ ਮੂਰਤ ਧਿਆਨ ਵਿੱਚ ਲਿਆਂਦੀ, ਉਹ ਵੀ ਝਲਕਾਰੇ ਮਿਲੇ। ਸਾਡੇ ਇਤਿਹਾਸ ਦੇ ਪੰਨੇ ਦੱਸਦੇ ਨੇ। ਇਹ ਬੜਾ ਸੁਰਤ ਦੀਆਂ ਚੀਜ਼ਾਂ ਹਨ। ਜਦੋਂ ਗੁਰੂ ਦੇ ਅੰਦਰ ਕੁੱਲ ਖੰਡਾਂ ਬ੍ਰਹਮੰਡਾਂ ਦਾ ਅਧਿਆਤਮ ਉੱਥੋਂ ਹੀ ਤੇ ਪ੍ਰਕਾਸ਼ ਰਿਹਾ ਹੈ। ਸੂਰਜ ਨੂੰ ਰੋਸ਼ਨੀ ਉੱਥੋਂ ਮਿਲ ਰਹੀ, ਚੰਨ ਨੂੰ ਠੰਡਕ ਉੱਥੋਂ ਮਿਲ ਰਹੀ, ਪਾਣੀ ਦੀ ਸੀਤਲਤਾ ਤੇ ਪਵਿੱਤਰਤਾ ਉੱਥੋਂ ਆ ਰਹੀ ਹੈ। ਗੁਰ ਪਰਮੇਸ਼ਰ ਏਕੋ ਜਾਣ, ਇਹ ਗੁਰ ਗਿਆਨ ਬਤਾਈ।
ਸਾਧ ਸੰਗਤ ਜੀ, ਜਿਹੜਾ ਪੁੱਛਦਾ ਹੈ ਇਹ ਉੱਚ ਦੇ ਪੀਰ। ਅੱਗੇ ਇੱਕ ਨਾਕਾ ਲੱਗ ਰਿਹਾ ਸੀ ਔਰ ਫੌਜਦਾਰ ਦਲੇਰ ਖਾਂ ਖੜਾ ਸੀ। ਉਹਨੇ ਰੋਕਿਆ ਔਰ ਤਿੰਨ ਜਾਣੇ ਉਹਨੇ ਭੇਜੇ ਵਾਰੀ ਵਾਰੀ, ਔਰ ਉਹਨਾਂ ਤਿੰਨਾਂ ਨੇ ਆ ਕੇ ਕਿਹਾ, ਇਹ ਉੱਚ ਦੇ ਪੀਰ, ਇਹ ਉੱਚ ਦੇ ਪੀਰ ਨੇ। ਔਰ ਜਿਹੜਾ ਫੌਜਦਾਰ ਦਲੇਰ ਖਾਂ ਹੈ, ਉਸਨੇ ਜ਼ਿਆਫਤ ਕੀਤੀ। ਜਿਵੇਂ ਆਪਾਂ ਆਪਣੇ ਵੱਡੇ ਵਡੇਰਿਆਂ ਦਾ, ਗੁਰਮੁਖਾਂ ਦਾ, ਬੰਦਗੀ ਵਾਲਿਆਂ ਦਾ ਸਤਿਕਾਰ ਕਰਦੇ ਹਾਂ, ਪ੍ਰਸ਼ਾਦਾ ਪਾਣੀ ਸੇਵਾ ਕਰਦੇ ਹਾਂ, ਜ਼ਿਆਫਤ ਕਹਿੰਦੇ ਨੇ ਅਰਬੀ ਫਾਰਸੀ ਵਾਲੇ। ਉਸ ਨੇ ਜ਼ਿਆਫਤ ਕੀਤੀ। ਸਾਧ ਸੰਗਤ ਜੀ, ਸਾਰਿਆਂ ਨੇ ਛਕਿਆ। ਔਰ ਭਾਈ ਮਾਨ ਸਿੰਘ ਜੀ ਆਪਣੇ ਆਪਣੇ ਕੋਈ ਪੁਰਾਣੇ ਸੰਸਕਾਰ ਚੱਲਦੇ ਨੇ, ਉਹਨਾਂ ਨੇ ਤੇਗ ਭੇਟਾ ਕਰਕੇ ਛਕਿਆ ਤੇ ਕੁਝ ਉਹਨਾਂ ਨੇ ਕਲਗੀਧਰ ਸੁਆਮੀ ਜੀ ਦੇ ਬਚਨਾਂ ਤੇ ਪੱਲੇ ਬੰਨ੍ਹ ਲਿਆ, ਅੱਗੇ ਚੱਲ ਪਏ। ਔਰ ਸਾਧ ਸੰਗਤ ਜੀ, ਥੋੜਾ ਸਮਾਂ ਲੰਘਿਆ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ, ਮਾਨ ਸਿੰਘ ਦੇਖ ਪਈ ਕੀ ਹੈ। ਮਾਨ ਸਿੰਘ ਦੀ ਤੇ ਬਾਕੀ ਦੇ ਸਾਰੇ ਸਿੱਖਾਂ ਦੀ ਖੁਸ਼ੀ ਦੀ ਹੱਦ ਨਾ ਰਹੀ। ਜਦੋਂ ਉਹਨਾਂ ਨੇ ਖੋਲ ਕੇ ਵੇਖਿਆ ਤੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਦੇ ਦਰਸ਼ਨ ਹੋਏ। ਸਾਧ ਸੰਗਤ ਜੀ, ਇਹ ਚੋਜ ਨੇ ਮੇਰੇ ਪਾਤਸ਼ਾਹ ਦੇ ਦੱਸ ਰਹੇ ਨੇ। ਇਹਦੇ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਫੌਜਦਾਰ ਦਲੇਰ ਖਾਂ ਜਿਹੜਾ ਹੈ, ਉਹ ਅੰਦਰ ਬੜੀ ਵੱਡੀ ਸ਼ਰਧਾ ਲੈ ਆਇਆ ਸੀ, ਭਰੋਸਾ ਲੈ ਆਇਆ ਸੀ। ਤੇ ਸਾਧ ਸੰਗਤ ਜੀ, ਐਸੇ ਭਰੋਸੇ ਤੇ ਪ੍ਰੇਮ ਵਿੱਚ ਜੋ ਉਸਨੇ ਜ਼ਿਆਫਤ ਕੀਤੀ, ਉਹਦੀ ਵਡਿਆਈ ਦੇਗ ਵਰਗੀ ਸੀ। ਇਹ ਚੋਜ ਪਾਤਸ਼ਾਹ ਨੇ ਤਾਂ ਰਚਾਏ ਨੇ। ਸਾਧ ਸੰਗਤ ਜੀ, ਉਹਦਾ ਪ੍ਰੇਮ ਸੀ ਅੰਦਰ, ਭਾਵੇਂ ਉਹਦੇ ਵਿੱਚ ਹਕੂਮਤ ਦੇ ਭੈ ਕਰਕੇ, ਵੱਡੇ ਸੂਬੇਦਾਰਾਂ ਕਰਕੇ ਪਹਿਲਾਂ ਪਛਾਣ ਕਰਨ ਦਾ ਭਾਵ ਵੀ ਆਇਆ ਹੋਵੇ, ਪਰ ਜਿਹਦੇ ਕੋਲੋਂ ਕਲਗੀਧਰ ਪਾਤਸ਼ਾਹ ਲੰਘ ਰਹੇ ਨੇ, ਅੰਦਰ ਥੋੜਾ ਜਿਹਾ ਵੀ ਕਨੈਕਸ਼ਨ ਧਰਮ ਦਾ ਹੋਵੇ, ਉਸੇ ਵੇਲੇ ਕਿਰਪਾ ਵਰਤ ਜਾਂਦੀ ਹੈ, ਉਸੇ ਵੇਲੇ ਮਿਹਰ ਹੋ ਜਾਂਦੀ ਹੈ। ਇਸ ਤਰ੍ਹਾਂ ਨਾਲ ਸਾਧ ਸੰਗਤ ਜੀ, ਉੱਚ ਦੇ ਪੀਰ ਦੇ ਰੂਪ ਵਿੱਚ ਸਤਿਗੁਰੂ ਉੱਥੋਂ ਵਿਚਰਦੇ ਨੇ, ਅੱਗੇ ਲੰਘ ਜਾਂਦੇ ਨੇ ਔਰ ਅੱਗੇ ਚਲਦਿਆਂ ਚਲਦਿਆਂ ਸਤਿਗੁਰੂ ਆਲਮਗੀਰ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਜਿਹੜਾ ਆਪਣਾ ਇੱਥੇ ਹੈ, ਸਤਿਗੁਰੂ ਜਦੋਂ ਇੱਥੇ ਪਹੁੰਚਦੇ ਹਨ, ਇੱਥੇ ਭਾਈ ਨਿਗਾਹੀਆ ਸਿੰਘ ਸਤਿਗੁਰਾਂ ਨੂੰ ਘੋੜਾ ਭੇਂਟ ਕਰਦਾ ਹੈ ਔਰ ਉਹ ਪਲੰਘ ਇੱਥੇ ਰੱਖਿਆ ਜਾਂਦਾ ਹੈ। ਸਤਿਗੁਰੂ ਇੱਥੋਂ ਫਿਰ ਘੋੜੇ ਤੇ ਅਸਵਾਰ ਹੁੰਦੇ ਨੇ। ਔਰ ਇੱਥੇ ਇੱਕ ਖਾਸ ਕੌਤਕ ਹੋਰ ਵਰਤਦਾ ਹੈ। ਸਤਿਗੁਰੂ ਨਬੀ ਖਾਂ ਗਨੀ ਖਾਂ ਨੂੰ ਆਪਣੇ ਹੱਥ ਦੇ ਨਾਲ ਇੱਕ ਲਿਖਤ ਲਿਖ ਕੇ ਦਿੰਦੇ ਹਨ ਔਰ ਕਹਿੰਦੇ ਨੇ, ਨਬੀ ਖਾਂ ਗਨੀ ਖਾਂ ਸਾਨੂੰ ਪੁੱਤਰਾਂ ਤੋਂ ਵਧੀਕ ਪਿਆਰੇ। ਨਬੀ ਖਾਂ ਗਨੀ ਖਾਂ ਸਾਨੂੰ ਪੁੱਤਰਾਂ ਤੋਂ ਵਧੀਕ ਪਿਆਰੇ ਹਨ। ਔਰ ਸਾਧ ਸੰਗਤ ਜੀ, ਨਬੀ ਖਾਂ ਗਨੀ ਖਾਂ ਨੂੰ ਜਦੋਂ ਇੱਥੋਂ ਵਾਪਸ ਭੇਜਣ ਲੱਗਦੇ ਹਨ, ਉਹਨਾਂ ਦਾ ਦਿਲ ਇੱਥੋਂ ਜਾਣ ਨੂੰ ਨਹੀਂ ਹੈ। ਪਾਤਸ਼ਾਹ ਕਹਿੰਦੇ, ਤੁਹਾਡੇ ਤੇ ਕੀ ਮਿਹਰ ਕਰੀਏ? ਕਹਿਣ ਲੱਗੇ, ਜੀ ਬਸ ਇਹੀ ਮਿਹਰ ਕਰੋ, ਅਸੀਂ ਜਦੋਂ ਵੀ ਇਸ ਧਰਾ ਤੇ ਹੋਈਏ, ਹਰ ਵੇਲੇ ਤੁਹਾਡੀ ਸੇਵਾ ਵਿੱਚ ਰਹੀਏ। ਸਾਡਾ ਇੱਕ ਇੱਕ ਸਵਾਸ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਤੁਹਾਡੀ ਸੇਵਾ ਵਿੱਚ ਹੋਵੇ। ਸਾਧ ਸੰਗਤ, ਇਤਿਹਾਸ ਦੇ ਪੰਨੇ ਲਿਖਦੇ ਹਨ ਕਿ ਸਤਿਗੁਰੂ ਉਸ ਵੇਲੇ ਇਸ ਪਾਵਨ ਸਥਾਨ ਤੇ ਹੀ ਹੋਣਗੇ ਜਦੋਂ ਸੂਬਾ ਸਰਹੰਦ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਕਲਗੀਧਰ ਪਾਤਸ਼ਾਹ ਦੇ ਛੋਟੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ ਹੈ। ਉਹੀ ਸਮਾਂ ਕਰੀਬਨ ਬਣਦਾ ਹੈ। ਆਉਣ ਵਾਲੇ ਦੀਵਾਨਾਂ ਵਿੱਚ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਸ਼ੁਰੂ ਕਰਾਂਗੇ, ਪਰ ਅੱਜ ਦਾ ਇੱਕ ਵਿਸ਼ੇਸ਼ ਦਿਨ ਹੋਰ ਵੀ ਹੈ ਕਿ ਉਧਰ ਜਦੋਂ ਗੜ੍ਹੀ ਵਿੱਚ ਪਿੱਛੇ ਰਹੇ ਅੱਠ ਦੇ ਅੱਠ ਸਿੰਘ ਖੂਨ ਦੇ ਆਖਰੀ ਕਤਰੇ ਤੱਕ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ, ਔਰ ਉਹ ਜਿਹੜੀ ਰਾਤ ਪਈ, ਕਲਗੀਧਰ ਪਾਤਸ਼ਾਹ ਨੇ ਆਪਣੇ ਘਰ ਦੀ ਇੱਕ ਬੱਚੀ ਨੂੰ ਬਲ ਬਖਸ਼ਿਆ, ਜਿਹਦਾ ਨਾਮ ਬੀਬੀ ਸ਼ਰਨ ਕੌਰ ਹੈ। ਔਰ ਸਾਧ ਸੰਗਤ, ਰਾਤ ਦੇ ਹਨੇਰੇ ਵਿੱਚ ਉਹ ਉਸੇ ਤਰ੍ਹਾਂ ਨਾਲ ਪਠਾਣੀ ਭੇਸ ਬਣਾ ਕੇ ਆਈ ਹੋਈ ਹੈ ਔਰ ਰੌਸ਼ਨੀ ਕਰਕੇ ਪਛਾਣ ਰਹੀ ਹੈ। ਗੜ੍ਹੀ ਚਮਕੌਰ ਦੇ ਉਸ ਜੰਗੇ ਮੈਦਾਨ ਦੇ ਅੰਦਰ ਉਹ ਸ਼ੇਰ ਦਿਲ ਇਸਤਰੀ, ਸਤਿਗੁਰਾਂ ਨੇ ਕਿੰਨੀ ਉਸ ਨੂੰ ਤਾਕਤ ਬਖਸ਼ੀ ਹੈ, ਬਲ ਬਖਸ਼ਿਆ ਹੈ, ਉਹ ਪਛਾਣ ਪਛਾਣ ਕੇ ਕੇਸਾਂ ਵਾਲੀਆਂ ਪਵਿੱਤਰ ਦੇਹਾਂ ਨੂੰ ਇਕੱਠੀਆਂ ਕਰ ਰਹੀ ਹੈ।
ਇਤਿਹਾਸ ਕਹਿੰਦਾ ਇੱਕ ਇੱਕ ਕਰਕੇ ਉਸ ਨੇ ਕਰੀਬਨ ਕਰੀਬਨ 30 ਸਰੀਰ ਇਕੱਠੇ ਕਰ ਲਏ ਮੈਦਾਨੇ ਜੰਗ ਦੇ ਵਿੱਚੋਂ, ਜਿਹੜੇ ਗੁਰੂ ਕੇ ਸਿੰਘ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। 30 ਦੇ ਕਰੀਬ ਉਸ ਨੇ ਸਰੀਰ ਇਕੱਠੇ ਕਰ ਲਏ। ਔਰ ਸਾਧ ਸੰਗਤ ਜੀ, ਇੰਨੇ ਨੂੰ ਜਿਹੜੇ ਉੱਥੇ ਜ਼ਾਲਮ ਸੁੱਤੇ ਪਏ ਸੀ, ਉਹਨਾਂ ਨੂੰ ਜਾਗ ਆਈ। ਉਹ ਹੈਰਾਨ ਹੋਏ ਵੀ ਇਹ ਕੀ ਖੇਡ ਵਰਤ ਰਹੀ ਹੈ। ਆਏ, ਬੜਾ ਕੁਝ ਪੁੱਛਿਆ, ਪਰ ਕਹਿੰਦੇ ਇਹ ਬੀਬੀ ਪਰਮੇਸ਼ਰ ਦੇ ਸਿਮਰਨ ਵਿੱਚ ਟਿਕੀ ਰਹੀ, ਰਸਨਾ ਤੋਂ ਇੱਕ ਵੀ ਕੂੜ ਦਾ ਬਚਨ ਨਹੀਂ ਕੀਤਾ। ਜਿਨ੍ਹਾਂ ਨੂੰ ਕਲਗੀਆਂ ਵਾਲਾ ਸੱਚ ਦੇ ਨਾਲ ਜੋੜ ਲੈਂਦਾ, ਉਹਨਾਂ ਦੇ ਉੱਤੇ ਕਿਰਪਾ ਹੀ ਇੰਨੀ ਵੱਡੀ ਹੈ। ਉਹ ਜਾਣ ਲੈਂਦੇ ਨੇ, ਦੇਹ ਅਨਿਤ ਨਾ ਨਿਤ ਰਹੈ, ਦੇਹ ਨਹੀਂ ਸਦਾ ਰਹਿਣੀ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਗਿਆਨੈ ਕੀ ਬਡਣੀ ਮਨੋ ਹਾਥ ਲੈ। ਕਿਉਂਕਿ ਮਨ ਵਿੱਚ ਚੀਜ਼ਾਂ ਛੇਤੀ ਨਹੀਂ ਟਿਕਦੀਆਂ। ਮਨ ਪਾਰੇ ਵਰਗਾ ਹੈ। ਇਹ ਤੇ ਕਦੇ ਤੋਲਾ ਕਦੇ ਮਾਸਾ, ਬਾਣੀ ਵਿੱਚ ਬੇਅੰਤ ਬਚਨ ਨੇ ਮਨ ਬਾਰੇ। ਇਹ ਮਨ ਸਥਿਰਤਾ ਵਿੱਚ ਵੱਡੇ ਵੱਡੇ ਸਾਧੂਆਂ ਦਾ ਨਹੀਂ ਹੁੰਦਾ। ਇਸ ਲਈ ਕਿਹਾ, ਗਿਆਨੈ ਕੀ ਬਡਣੀ ਮਨੋ ਹਾਥ ਲੈ। ਹਮੇਸ਼ਾ ਗਿਆਨ ਦਾ ਝਾੜੂ ਮਨ ਨੂੰ ਹੱਥ ਬਣਾ ਕੇ ਚੰਗੀ ਤਰ੍ਹਾਂ ਨਾਲ ਪਕੜ ਕੇ ਰੱਖਣਾ ਹੈ। ਗਿਆਨੈ ਕੀ ਬਡਣੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੈ। ਜਿਵੇਂ ਝਾੜੂ ਨਾਲ ਗੰਦਗੀ ਬਾਹਰ ਸੁੱਟੀ ਦੀ, ਕਹਿੰਦੇ ਤੇਰੇ ਅੰਦਰ ਜਿੰਨੀ ਕਾਇਰਤਾ ਪਈ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਇਹ ਸਾਰਾ ਕੂੜਾ ਕਰਕਟ ਹੀ ਹੈ ਔਰ ਇਹ ਐਵੇਂ ਬਾਹਰ ਨਹੀਂ ਜਾਏਗਾ, ਇਹਨੂੰ ਗੁਰੂ ਦਾ ਗਿਆਨ ਬਾਹਰ ਕੱਢੇਗਾ। ਗੁਰੂ ਦੇ ਗਿਆਨ ਦਾ ਝਾੜੂ ਫਿਰੇਗਾ ਤੇ ਇਹ ਕਾਇਰਤਾ ਦੀ ਗੰਦਗੀ ਬਾਹਰ ਜਾਏਗੀ, ਉਦਾਂ ਜਾ ਨਹੀਂ ਸਕਦੀ ਹੈ। ਧੰਨ ਹੈ ਉਹ ਬੀਬੀ ਸ਼ਰਨ ਕੌਰ। ਸਾਧ ਸੰਗਤ ਜੀ, 30 ਦੇ ਕਰੀਬ ਦੇਹਾਂ ਦਾ ਉਹ ਸੰਸਕਾਰ ਕਰ ਰਹੀ ਹੈ ਔਰ ਇਹਨਾਂ ਜ਼ਾਲਮਾਂ ਨੇ ਉਸ ਬਲਦੀ ਹੋਈ ਚਿਖਾ ਦੇ ਉੱਤੇ ਇਹਨੂੰ ਜਿਉਂਦੀ ਨੂੰ ਸੁੱਟ ਦਿੱਤਾ। ਅੱਜ ਦੇ ਦਿਨ ਉਹ ਬੀਬੀ ਸ਼ਰਨ ਕੌਰ ਨੇ ਵੀ ਸ਼ਹਾਦਤ ਪਾਈ। ਅਸੀਂ ਉਹਨਾਂ ਮਹਾਨ ਦਿਨਾਂ ਨੂੰ ਅੱਜ ਯਾਦ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਨਾਮ ਬਾਣੀ ਦਾ ਆਹਰ ਬਖਸ਼ਣ, ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦਿਆਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ।